ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਛਾ ਦੋਸਤੋ, ਨਵਾਂ ਸਾਲ ਹੋ ਗਿਆ ਸਟਾਰਟ, ਆਪਾਂ ਨਵੇਂ ਸਾਲ ਦੀ ਕਰੀਏ ਸ਼ੁਰੂਆਤ। ਅੱਜ ਤੁਹਾਨੂੰ ਮੈਂ ਇੱਕ ਗੁਰ ਦੇ ਕੇ ਇੱਕ ਤੁਹਾਨੂੰ ਅ ਸਿੱਖਿਆ ਤਾਂ ਵੱਡੀ ਗੱਲ ਹੋ ਜੂਗੀ, ਸਿੱਖਿਆ ਨਹੀਂ, ਤੁਹਾਨੂੰ ਇੱਕ ਦੋਸਤ ਦੀ ਤਰ੍ਹਾਂ ਇੱਕ ਕੋਈ ਟਿਪ ਦੇ ਕੇ ਜਾਵਾਂਗਾ ਪ੍ਰਾਪਰਟੀ ਦੇ ਸੰਬੰਧ ਦੇ ਵਿੱਚ। ਆਓ ਵੀਡੀਓ ਕਰਦੇ ਹਾਂ ਸਟਾਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਦੋਸਤੋ, ਆਪਾਂ ਨਵੇਂ ਸਾਲ ਦੀ ਇੱਕ ਮਿੰਟ ਲਈ ਗੱਲ ਕਰ ਲਈਏ। ਨਵਾਂ ਸਾਲ ਫੇਰ ਹੀ ਨਵਾਂ ਹੈਗਾ ਜੇ ਆਪਾਂ ਨਵੇਂ ਸਾਲ ਦੇ ਵਿੱਚ ਕੁਝ ਬਦਲਾਂਗੇ। ਜੇ ਆਪਾਂ ਨੇ ਕੁਝ ਬਦਲਣਾ ਹੀ ਨਹੀਂ, ਉਵੇਂ ਜਿਕਰੀ ਉਹੀ ਪੁਰਾਣੀਆਂ ਗੱਲਾਂ, ਉਹੀ ਪੁਰਾਣਾ ਸਭ ਕੁਝ, ਕੋਈ ਨਵਾਂ ਸਾਲ ਨਹੀਂ ਹੈਗਾ। ਨਵਾਂ ਸਾਲ ਤਾਂ ਕਰਕੇ ਆ ਜੇ ਅੱਜ ਆਪਾਂ ਆਪਣੀਆਂ ਪੁਰਾਣੀਆਂ ਆਦਤਾਂ ਨੂੰ ਛੱਡੀਏ। ਜੋ ਪਿੱਛੇ ਲੰਘ ਗਿਆ ਉਹ ਖਤਮ, ਨਾ ਭੂਤਕਾਲ ਨਾ ਭਵਿੱਖ ਕਾਲ, ਵਰਤਮਾਨ। ਅਗਰ ਇਸ ਚੀਜ਼ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਅਪਲਾਈ ਕਰੋਗੇ ਤਾਂ ਨਵਾਂ ਸਾਲ ਹੈ। ਜੇ ਤੁਸੀਂ ਇਸ ਚੀਜ਼ ਨੂੰ ਆਪਣੇ ਤੇ ਅਪਲਾਈ ਕਰ ਹੀ ਨਹੀਂ ਸਕਦੇ, ਅਸੀਂ ਉਹੀ ਪੁਰਾਣੀਆਂ ਗੱਲਾਂ ਕਰਨੀਆਂ, ਤਾਂ ਕੋਈ ਨਵਾਂ ਸਾਲ ਨਹੀਂ ਹੈਗਾ। ਤੇ ਦੋਸਤੋ, ਆਪਾਂ ਗੱਲਬਾਤ ਕਰਦੇ ਹਾਂ ਪ੍ਰਾਪਰਟੀ ਦੀ। ਪ੍ਰਾਪਰਟੀ ਦੇ ਮਤਲਬ ਇੱਕ ਮੈਂ ਤੁਹਾਨੂੰ ਅੱਜ ਤੁਹਾਡੇ ਨਾਲ ਗੱਲ ਸਾਂਝ ਪਾਉਣ ਦੀ ਕੋਸ਼ਿਸ਼ ਕਰਦਾ। ਗੱਲ ਉਹੀ ਮੋੜ ਕੇ ਮੈਂ ਲੈ ਕੇ ਆਪਦੇ ਤੇ ਹੀ ਆਉਂਗਾ, ਉਦਾਹਰਨ ਮੈਂ ਆਪਦੇ ਤੋਂ ਹੀ ਦੇਣ ਦੀ ਕੋਸ਼ਿਸ਼ ਕਰੂੰਗਾ। ਆਮ ਖਾਸ ਹੁੰਦਾ ਕੀ ਹੈ ਦੋਸਤੋ, ਅਸੀਂ ਰੀਅਲ ਸਟੇਟ ਪ੍ਰਾਪਰਟੀ ਚਾਹੇ ਕੋਈ ਬਿਜ਼ਨਸ ਹੋਰ ਵੀ ਹੈ, ਅਸੀਂ ਕਰਦੇ ਕੀ ਆਂਗੇ, ਅਸੀਂ ਫੈਸਲਾ ਆਪਣੇ ਆਪ ਨਹੀਂ ਲੈਂਦੇ ਹੈਗੇ। ਅਸੀਂ ਫੈਸਲਾ ਲੋਕਾਂ ਤੇ ਡਿਪੈਂਡ ਕਰਦੇ ਹਾਂ ਕਿ ਲੋਕ ਕਿਵੇਂ ਕੀ ਸੋਚਦੇ ਨੇ, ਅਸੀਂ ਉਹਦੇ ਮੁਤਾਬਕ ਫੈਸਲਾ ਕਰਦੇ ਹਾਂ, ਜਿਸ ਕਾਰਨ ਕਰਕੇ ਹੀ ਅਸੀਂ ਘਾਟੇ ਦੇ ਵਿੱਚ ਜਾਂਦੇ ਹਾਂ। ਇਹਦੇ ਇਲਾਵਾ ਦੋਸਤੋ, ਇੱਕ ਮੈਂ ਤੁਹਾਨੂੰ ਛੋਟੀ ਜਿਹੀ ਗੱਲ ਹੋਰ ਦੱਸ ਦਿਆਂ। ਮੈਂ ਆਪਣੀ ਜ਼ਿੰਦਗੀ ਦੇ ਵਿੱਚ ਕਦੇ ਵੀ ਕਿਸੇ ਤੋਂ ਸੁਣ ਕੇ ਕੋਈ ਫੈਸਲਾ ਨਹੀਂ ਕੀਤਾ। ਕਿਸੇ ਤੋਂ ਸੁਣ ਕੇ ਮਤਲਬ ਕਿਸੇ ਜਿਵੇਂ ਕਿਸੇ ਬਾਰੇ ਰਾਏ ਆਪਦੀ ਹੈ ਜਿਹੜੀ, ਉਹ ਮੈਂ ਕਦੇ ਕਿਸੇ ਤੋਂ ਸੁਣ ਕੇ ਨਹੀਂ ਮਤਲਬ ਬਣਾਈ। ਜਿਵੇਂ ਸਪੋਜ਼ ਕਰ ਲਓ ਮੈਂ ਮੂਹਰੇ ਜਿਹੜਾ ਬੰਦਾ ਮੈਨੂੰ ਸੁਣ ਰਿਹਾ, ਮੈਂ ਤੁਹਾਡੀ ਗੱਲ ਕਰਦਾ, ਤੁਸੀਂ ਸਪੋਜ਼ ਕਰ ਲਓ ਮੈਂ ਤੁਹਾਡੇ ਬਾਰੇ ਵਧੀਆ ਸੋਚ ਰਿਹਾਗਾ, ਮੈਂ ਸੋਚਦਾ ਵੀ ਇਹ ਬਾਈ ਜਿਹੜਾ ਹੈਗਾ, ਜੋ ਵੀ ਸੰਧੂ ਕਹਿ ਲਓ ਚਾਹੇ ਕੁਛ ਕਹਿ ਲਓ, ਕਿ ਸੰਧੂ ਸਾਹਿਬ ਵਧੀਆ ਬੰਦੇ ਨੇਗੇ, ਬਹੁਤ ਅੱਛੇ ਮੇਰੇ ਨਾਲ ਵਰਤ ਰਹੇ ਨੇ, ਮੇਰੇ ਨਾਲ ਬਹੁਤ ਵਧੀਆ ਕੰਮ ਕਰ ਰਹੇ ਨੇ। ਪਰ ਕਿਸੇ ਨੇ ਮੈਨੂੰ ਫੋਨ ਤੇ ਕਹਿ ਦਿੱਤਾ ਜਾਂ ਕੋਈ ਕਮੈਂਟ ਕਰ ਦਿੱਤਾ ਕਿ ਇਹ ਤਾਂ ਜਿਹੜਾ ਮੂਹਰਲਾ ਬੰਦਾ ਜੀ, ਇਹ ਤਾਂ ਵਧੀਆ ਨਹੀਂ, ਇਹ ਤਾਂ ਬੰਦਾ ਮਾੜਾ ਹੈ, ਇਹਦੇ ਨਾਲ ਤਾਂ ਮੇਰਾ ਕੋਈ ਸੌਦਾ ਹੋਣ ਲੱਗਿਆ ਸੀ, ਜਾਂ ਕੋਈ ਵੀ ਏਬੀਸੀ ਕੋਈ ਗੱਲ ਕਰ ਲਓ। ਤੇ ਮੈਂ ਉਹ ਗੱਲ ਸੁਣ ਕੇ ਉਸ ਵਿਅਕਤੀ ਬਾਰੇ ਜਿਹੜਾ ਕਿ ਮੇਰੇ ਨਾਲ ਬਹੁਤ ਵਧੀਆ ਵਰਤਦਾ ਸੀਗਾ, ਮੈਂ ਆਪਣੇ ਵਿਚਾਰ ਚੇਂਜ ਕਰ ਦੇਵਾਂ ਕਿ ਯਾਰ ਇਹ ਤਾਂ ਬੰਦਾ ਮਾੜਾ ਹੈ। ਮੈਨੂੰ ਕਮੈਂਟ 'ਚ ਮੈਂ ਦੇਖਿਆਗਾ, ਦੋ ਕਮੈਂਟ ਆ ਗਏ, ਜਾਂ ਕੋਈ ਮਤਲਬ ਕਿਸੇ ਨੇ ਮੈਨੂੰ ਫੋਨ ਕਰਕੇ ਕਿਹਾ ਯਾਰ ਨਹੀਂ ਇਹਦੇ ਨੇ ਤਾਂ ਇਹਨੇ ਤਾਂ ਜੀ ਸੌਦਾ ਫਲਾਨਾ ਰਹਿ ਗਿਆ ਸੀ, ਤੇ ਮੈਂ ਆਪਣਾ ਫੈਸਲਾ ਚੇਂਜ ਕਰ ਲਵਾਂ ਕਿ ਇਹ ਬੰਦਾ ਨਹੀਂ ਠੀਕ ਨਹੀਂ ਹੈਗਾ।
ਇਸ ਗੱਲ ਦੇ ਨਾਲ ਅਗਰ ਉਹਨੇ ਮੈਨੂੰ ਕੋਈ ਕੰਮ ਦੇਣਾ ਸੀਗਾ, ਮੇਰਾ ਕੋਈ ਉਹਦੇ ਨਾਲ ਕੋਈ ਸੌਦਾ ਸੀਗਾ, ਹੋ ਸਕਦਾ ਮੇਰਾ ਉਹ ਕਰੋੜ ਰੁਪਈਆ ਫਾਇਦਾ ਕਰਾਉਂਦਾ, ਪੰਜਾਹ ਲੱਖ ਫਾਇਦਾ ਕਰਾਉਂਦਾ, ਲੇਕਿਨ ਮੈਂ ਕਿਸੇ ਦੇ ਸੁਣਨ ਦੇ ਨਾਲ ਆਪਣੀ ਰਾਏ ਚੇਂਜ ਕਰ ਲਈ। ਉਸ ਰਾਏ ਦੇ ਚੇਂਜ ਹੋਣ ਕਰਕੇ ਮੇਰਾ ਨੁਕਸਾਨ ਕਿੰਨਾ ਹੋ ਗਿਆ, ਇਹ ਮੈਨੂੰ ਕੋਈ ਮਤਲਬ ਮੈਂ ਸੋਚਿਆ ਨਹੀਂ। ਪਰ ਦੋਸਤੋ, ਅਸਲੀਅਤ ਦੇ ਵਿੱਚ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਇਹ ਲਾਗੂ ਕਰਿਆ ਹੋਇਆ ਆਪਣੇ ਉੱਪਰ ਕਿ ਜਿਸ ਵਿਅਕਤੀ ਨਾਲ ਮੇਰਾ ਵਰਤਾਓ ਵਧੀਆ ਹੈਗਾ, ਜਿਸ ਬੰਦੇ ਨਾਲ ਮੈਂ ਵਧੀਆ ਵਰਤਦਾ, ਜਿਹੜਾ ਬੰਦਾ ਮੇਰੇ ਨਾਲ ਵਧੀਆ ਵਰਤਦਾਗਾ, ਮੇਰੇ ਪ੍ਰਤੀ ਪੂਰਾ ਉਹ ਲੋਇਲ ਹੈ, ਮੈਂ ਵੀ ਉਹਦੇ ਪ੍ਰਤੀ ਲੋਇਲ ਆ, ਅਸੀਂ ਇੱਕ ਦੂਜੇ ਲਈ ਵਫਾਦਾਰ ਹੈਗੇ ਆ। ਪਰ ਮੈਨੂੰ ਕੋਈ ਬੰਦਾ ਸੌ ਬੰਦਾ ਆ ਕੇ ਕਹਿ ਦੇਵੇ ਉਸ ਬੰਦੇ ਬਾਰੇ ਕਿ ਇਹ ਬੰਦਾ ਇਦਾਂ ਜੀ, ਫਲਾਨਾ ਜੀ, ਮੈਂ ਕਦੇ ਆਪਣੀ ਰਾਏ ਨਹੀਂ ਚੇਂਜ ਕਰਦਾ। ਕਾਰਨ ਕੀ ਹੈ? ਕਾਰਨ ਦੋਸਤੋ ਇਹ ਹੈ, ਜੇਕਰ ਮੈਂ ਕਿਸੇ ਬੰਦੇ ਬਾਰੇ ਆਪਣੀ ਕਿਸੇ ਤੋਂ ਸੁਣ ਕੇ ਰਾਏ ਚੇਂਜ ਕਰ ਲਵਾਂ ਤਾਂ ਤੁਸੀਂ ਇਹ ਮੰਨ ਲਓ ਫਿਰ ਮੈਂ ਤਾਂ ਮੂਰਖ ਹੋਇਆ ਨਾ, ਮੈਂ ਖੁਦ ਤਾਂ ਮੂਰਖ ਹੀ ਹੋਇਆ ਜਿਸ ਨੇ ਕਿਸੇ ਤੀਜੇ ਬੰਦੇ ਤੋਂ ਸੁਣ ਕੇ ਆਪਣੀ ਰਾਏ ਚੇਂਜ ਕਰ ਲਈ। ਜਿਹੜਾ ਬੰਦਾ ਮੇਰੇ ਨਾਲ ਬਹੁਤ ਵਧੀਆ ਵਰਤਦਾ ਸੀਗਾ, ਮੈਂ ਉਸ ਵਿਅਕਤੀ ਨੂੰ ਇਸ ਕਾਰਨ ਕਰਕੇ ਛੱਡ ਦਿੱਤਾ ਕਿ ਯਾਰ ਫਲਾਨਾ ਬੰਦਾ ਕਹਿੰਦਾ ਸੀ ਜਾਂ ਫਲਾਨੇ ਦਾ ਕਮੈਂਟ ਆਇਆ ਸੀਗਾ, ਮਤਲਬ ਬੰਦਾ ਚੰਗਾ ਨਹੀਂ ਹੈਗਾ। ਮਤਲਬ ਫਿਰ ਮੈਂ ਤਾਂ ਮੂਰਖ ਹੋਇਆ, ਮੇਰਾ ਤਾਂ ਆਪਦਾ ਆਈ ਮਤਲਬ ਕੁਛ ਮੈਂ ਮੇਰੀ ਤਾਂ ਮੈਂ ਤਾਂ ਬੇਮੱਤਾ ਹੀ ਹੋਇਆ ਨਾ। ਇਹਦਾ ਮਤਲਬ ਮੈਂ ਹੁਣ ਤੱਕ ਜਿਸ ਬੰਦੇ ਨੂੰ ਵਧੀਆ ਸਮਝਦਾ ਸੀਗਾ, ਇਹਦਾ ਮਤਲਬ ਮੈਂ ਗਲਤ ਸੀਗਾ। ਯਾਨੀ ਕਹਿਣ ਦਾ ਭਾਵ ਕਦੇ ਵੀ ਕਿਸੇ ਤੋਂ ਸੁਣ ਕੇ ਕਿਸੇ ਬਾਰੇ ਆਪਣੀ ਰਾਏ ਚੇਂਜ ਨਾ ਕਰੋ। ਜਿਹੜਾ ਵਿਅਕਤੀ ਤੁਹਾਡੇ ਨਾਲ ਵਧੀਆ ਵਰਤਦਾਗਾ ਉਹ ਤੁਹਾਡੇ ਲਈ ਵਧੀਆ, ਦੁਨੀਆ ਲਈ ਕੋਈ ਵਧੀਆ ਹੈਗਾ ਨਾ ਵਧੀਆ ਹੈਗਾ, ਮੈਨੂੰ ਇਸ ਗੱਲ ਨਾਲ ਕੋਈ ਮਤਲਬ ਨਹੀਂ। ਲੋਕਾਂ ਨੇ ਤਾਂ ਗੁਰੂ ਨਾਨਕ ਦੇਵ ਜੀ ਨੂੰ ਨਹੀਂ ਬਖਸ਼ਿਆ, ਕਰਾਹੀਆ ਕਹਿ ਦਿੱਤਾ ਸੀਗਾ, ਆਪਾਂ ਤਾਂ ਕਿਹੜੇ ਬਾਗ ਦੀ ਮੂਲੀ ਆ। ਹੁਣ ਦੋਸਤੋ ਛੋਟੀ ਜਿਹੀ ਮੈਂ ਇੱਕ ਉਦਾਹਰਨ ਤੁਹਾਨੂੰ ਹੋਰ ਦੇ ਦਿਆਂ। ਇੱਕ ਕਿਸੇ ਵੀਰ ਦਾ ਕੋਈ ਸੌਦਾ ਸੀਗਾ, ਉਸ ਨੂੰ ਸੌਦਾ ਦੇ ਰਹੇ ਸੀਗੇ ਦਸ ਕਰੋੜ ਰੁਪਏ ਦਾ ਕੋਈ ਸ਼ੋਰੂਮ, ਔਰ ਸੌਦਾ ਤਕਰੀਬਨ ਤੈਅ ਸੀਗਾ, ਲੇਕਿਨ ਕਿਸੇ ਨੇ ਕੋਈ ਕਮੈਂਟ ਕਰਤਾ ਜਾਂ ਕੋਈ ਮਤਲਬ ਕੀ ਹੋਇਆ ਇਹ ਰੱਬ ਜਾਣਦਾ, ਉਹ ਮਤਲਬ ਸੌਦਾ ਅਸੀਂ ਕਿਸੇ ਨੂੰ ਹੋਰ ਦੇ ਦਿੱਤਾ। ਔਰ ਤੁਸੀਂ ਹੈਰਾਨ ਮੰਨੋਗੇ, ਦਸ ਕਰੋੜ ਰੁਪਏ ਦਾ ਸੌਦਾ ਜਿਹੜਾ ਕਿ ਦਸ ਤੋਂ ਵੀ ਥੱਲੇ ਅਸੀਂ ਕਿਸੇ ਨੂੰ ਦੇ ਰਹੇ ਸੀਗੇ, ਉਸ ਤੋਂ ਬਾਅਦ ਮੈਂ ਅੱਗੇ ਰੀਸੇਲ ਉਹ ਬਾਰਾਂ ਕਰੋੜ ਰੁਪਏ ਦਾ ਸੌਦਾ ਕੀਤਾ। ਦੋ ਕਰੋੜ ਰੁਪਈਆ ਬੰਦੇ ਨੂੰ ਬਚਾ ਕੇ ਦਿੱਤਾ ਮਹੀਨੇ ਡੇਢ ਮਹੀਨੇ ਦੇ ਵਿੱਚ, ਜਿਹੜਾ ਕਿ ਇਹ ਨੂੰ ਬਚਣਾ ਸੀਗਾ। ਲੇਕਿਨ ਸਿਰਫ ਆਪਣੀ ਚੇਂਜ ਰਾਏ ਉਹਨੇ ਕਿਉਂ ਕੀਤੀ ਹੈ ਤਾਂ ਉਹ ਜਾਣਦਾ, ਸੁਣ ਰਿਹਾ ਮੈਨੂੰ ਪਤਾ, ਉਹ ਮੈਨੂੰ ਮਤਲਬ ਕਿ ਕਿਸੇ ਕਾਰਨ ਕਰਕੇ ਉਹ ਆਪਣੇ ਫੈਸਲੇ ਨੂੰ ਚੇਂਜ ਕਰ ਬੈਠਿਆ। ਯਾਨੀ ਦੋਸਤੋ ਪ੍ਰਾਪਰਟੀ ਦੇ ਵਿੱਚ ਅਗਰ ਤੁਸੀਂ ਕਾਮਯਾਬ ਹੋਣਾ ਹੈਗਾ, ਵੈਸੇ ਤਾਂ ਕਿਸੇ ਵੀ ਕਾਰੋਬਾਰ ਦੇ ਵਿੱਚ ਅਗਰ ਤੁਸੀਂ ਕਾਮਯਾਬ ਹੋਣਾਗਾ, ਤੁਸੀਂ ਆਪਣਾ ਫੈਸਲਾ ਖੁਦ ਕਰੋ। ਜਿਹੜਾ ਵਿਅਕਤੀ ਤੁਹਾਡੇ ਨਾਲ ਵਧੀਆ ਹੈਗਾ, ਮੈਂ ਆਪਦੀ ਗੱਲ ਨਹੀਂ ਕਰ ਰਿਹਾ, ਮੈਂ ਖੁਦ ਦੇਖੋ ਹੁਣ ਤੁਹਾਨੂੰ ਅਗਲੀ ਗੱਲ ਵੀ ਦੱਸ ਦਿਆਂ ਦੋਸਤੋ ਮੈਂ।
ਜੇ ਕਈ ਬੰਦੇ ਨਾ ਕੀ ਕਰਨਗੇ, ਇਹਨਾਂ ਦੇ ਜੀ ਸੌਦੇ ਫਸੇ ਹੋਏ ਨੇ ਜੀ, ਇਹਨਾਂ ਦੇ ਜੀ ਇਹਨਾਂ ਦੇ ਤਾਂ ਬਿਆਨੇ ਫਸੇ ਨੇ ਜੀ, ਇਹ ਤਾਂ ਤਾਂ ਕਰਕੇ ਇਦਾਂ ਕਰਦੇ ਨੇ। ਜੇ ਕਿਤੇ ਕਮੈਂਟ ਆਪਣੇ ਸੌਰੀ ਪੋਸਟ ਪਾ ਦਈਏ ਨਾ, ਜਿਵੇਂ ਵੀ ਭਾਈ ਰੇਟ ਕੀ ਹੋਣਗੇ ਛੱਬੀ ਚ, ਰੇਟ ਕੀ ਹੋਣਗੇ, ਜਾਂ ਮਤਲਬ ਇਦਾਂ ਆਪਾਂ ਕੋਈ ਰਾਏ ਤੁਹਾਡੀ, ਦੇਖੋ ਅਸੀਂ ਆਪਣੀ ਹਰ ਵਕਤ ਤੁਹਾਡੇ ਤੇ ਗੱਲ ਥੋਪੀ ਜਾਈਏ, ਇਹ ਵੀ ਫਿਰ ਇਹ ਹੋ ਜਾਂਦਾ ਹੈਗਾ ਕਿ ਅਸੀਂ ਇੱਕ ਤਰਫੀ ਆਪਦੇ ਆਪ ਨੂੰ ਵੱਡੇ ਗਿਆਨੀ ਸਮਝਦੇ ਹਾਂ। ਜਦੋਂ ਕੋਈ ਤੁਹਾਡੀ ਰਾਏ ਲੈਣ ਦੀ ਕੋਸ਼ਿਸ਼ ਕਰੀਦੀ ਆ, ਥੋਤੋਂ ਪੁੱਛਦੇ ਆ ਜੇ ਕੋਈ ਗੱਲ ਵੀ ਪਿਆ, ਯਾਰ ਦੱਸੋ ਦੋ ਹਜ਼ਾਰ ਛੱਬੀ ਚ ਕੀ ਹੋ ਸਕਦਾ ਜਾਂ ਐਦਾਂ ਕੀ ਹੋ ਸਕਦਾ, ਤੇ ਉਸ ਗੱਲ ਨੂੰ ਵੀ ਜਿਹੜਾ ਹੈਗਾ ਕ੍ਰਿਟੀਸਾਈਜ਼ ਕਰਨਾ ਕਿ ਨਹੀਂ ਜੀ ਇਹ ਤਾਂ ਤਾਂ ਕਰਕੇ ਇਸ ਤਰ੍ਹਾਂ ਦੀਆਂ ਪੋਸਟਾਂ ਪਾਉਂਦੇ ਨੇ ਕਿਉਂਕਿ ਇਹਨਾਂ ਦੇ ਸੌਦੇ ਫਸੇ ਹੋਏ ਨੇ। ਦੋਸਤੋ, ਮੈਂ ਤੁਹਾਨੂੰ ਕਲੀਅਰ ਕਰ ਦਿਆਂ, ਜਿਹੜੀ ਸਾਡੇ ਨਾਲ ਸੰਬੰਧਿਤ ਗੱਲ ਹੈਗੀ, ਸਾਡੇ ਕੋਲੋਂ ਦਾਤੇ ਦੀ ਕਿਰਪਾ ਨਾਲ ਸਾਤੋਂ ਤਾਂ ਫੋਨ ਵੀ ਅਟੈਂਡ ਨਹੀਂ ਹੁੰਦੇ। ਜਿਹੜੇ ਬੰਦੇ ਇਹ ਸੋਚਦੇ ਨੇ ਖਬਰੀ ਅਸੀਂ ਕੋਈ ਪੋਸਟ ਪਾ ਕੇ ਜਾਂ ਅਸੀਂ ਕਿਸੇ ਕਾਰਨ ਕਰਕੇ ਜਾਂ ਇੱਕ ਵਿਅਕਤੀ ਜੇ ਸਾਡੇ ਕੋਲ ਨਹੀਂ ਆਊਗਾ ਜਾਂ ਕਿਸੇ ਬੰਦੇ ਨੂੰ ਤੁਸੀਂ ਮਤਲਬ ਇਦਾਂ ਕਰਕੇ ਨੈਗੇਟਿਵ ਕਰ ਦਿਓਗੇ, ਦੋਸਤੋ ਦਾਤੇ ਦੀ ਕਿਰਪਾ ਹੈਗੀ ਆ ਕਿ ਫੋਨ ਅਟੈਂਡ ਨਹੀਂ ਕਰੇ ਜਾਂਦੇ। ਔਰ ਏਡੀਆਂ ਵੱਡੀਆਂ ਵੱਡੀਆਂ ਪਾਰਟੀਆਂ, ਮੇਰੇ ਵੀਰ ਹੁਣ ਵੀ ਮੈਨੂੰ ਸੁਣ ਰਹੇ ਨੇ, ਉਹ ਜਿਹੜੇ ਵਿਚਾਰੇ ਮਹੀਨੇ ਮਹੀਨੇ ਤੋਂ ਲਗਾਤਾਰ ਫੋਨ ਕਰਦੇ ਰਹਿੰਦੇ ਨੇ, ਲੇਕਿਨ ਅਸੀਂ ਉਹਨਾਂ ਕੋਲ ਪਾ ਜਾ ਨਹੀਂ ਪਾਉਂਦੇ ਕਿਉਂਕਿ ਪਿੱਛੇ ਹੀ ਕੰਮ ਇੰਨਾ ਜ਼ਿਆਦਾ ਹੁੰਦਾਗਾ ਕਿ ਜਿਹੜੇ ਬੰਦੇ ਪਹਿਲਾਂ ਲਾਈਨ 'ਚ ਲੱਗੇ ਹੁੰਦੇ ਨੇ ਉਹਨਾਂ ਨੂੰ ਹੀ ਅਟੈਂਡ ਨਹੀਂ ਕੀਤਾ ਜਾਂਦਾ। ਮਤਲਬ ਹਾਲਾਤ ਤਾਂ ਇਹ ਨੇ, ਲੇਕਿਨ ਕਈ ਬੰਦੇ ਸੋਚਦੇ ਨੇ ਵੀ ਖਬਨੀ ਜਿਹੜਾ ਹੈਗਾ ਇਹ ਕੋਈ ਤਾਂ ਕਰਕੇ ਗੱਲਾਂ ਕਰਦੇ ਨੇ ਵੀ ਇਹਨਾਂ ਦਾ ਕੋਈ ਸੌਦਾ ਫਸਿਆ ਜਾਂ ਕੋਈ ਉਹ, ਐਸਾ ਕੁਝ ਨਹੀਂ। ਹਰ ਇੱਕ ਬੰਦੇ ਨੇ ਆਪਣਾ ਫਾਇਦਾ ਦੇਖਣਾ। ਪਰ ਦੋਸਤੋ, ਮੈਂ ਤੁਹਾਨੂੰ ਇੱਕੋ ਹੀ ਨਸੀਹਤ ਦੇਣੀ ਚਾਹਣਾਗਾ, ਜੋ ਵੀ ਪ੍ਰਾਪਰਟੀ ਦੇ ਕੰਮ ਵਿੱਚ ਕਰਨਾ ਉਹ ਆਪਣਾ ਫੈਸਲਾ ਖੁਦ ਕਰੋ, ਕਿਸੇ ਦੇ ਕਹਿਣ ਦੇ ਉੱਪਰ ਕਿਸੇ ਪ੍ਰਤੀ ਆਪਣੀ ਰਾਏ ਚੇਂਜ ਨਾ ਕਰੋ। ਜੇਕਰ ਤੁਹਾਨੂੰ ਕੋਈ ਪ੍ਰਾਪਰਟੀ ਚੰਗੀ ਲੱਗਦੀ ਹੈ, ਜੇਕਰ ਤੁਹਾਨੂੰ ਕੋਈ ਜ਼ਮੀਨ ਠੀਕ ਲੱਗਦੀ ਹੈ ਔਰ ਤੁਸੀਂ ਉਸ ਨੂੰ ਆਪਣੇ ਲਈ ਚੁਣ ਲਿਆ, ਲੇਕਿਨ ਸਿਰਫ ਇਸ ਕਾਰਨ ਕਰਕੇ ਕਿ ਕਿਸੇ ਨੇ ਕਹਿ ਦਿੱਤਾ, ਮਤਲਬ ਪ੍ਰਾਪਰਟੀ ਦੇ ਕੰਮ ਦੇ ਵਿੱਚ ਦੋਸਤੋ ਮੈਂ ਹੁਣ ਤੁਹਾਨੂੰ ਕਿੰਨੇ ਕੁ ਕਹਿ ਦਾਂ, ਮੈਂ ਨੱਬੇ ਪਰਸੈਂਟ ਬੰਦਿਆਂ ਦੀ ਗੱਲ ਕਰਦਾਗਾ ਕਿ ਜਿਸ ਵਿਅਕਤੀ ਨੇ, ਸਪੋਜ਼ ਕਰ ਲਓ ਮੈਂ ਕਿਸੇ ਵਿਅਕਤੀ ਨੂੰ ਜ਼ਮੀਨ ਦਿਖਾਈ ਆ ਜਾਂ ਮੈਨੂੰ, ਮੈਂ ਦੂਜੇ ਪਾਸੇ ਖੜ ਜਾਨਾ, ਮੈਨੂੰ ਕਿਸੇ ਬੰਦੇ ਨੇ ਜ਼ਮੀਨ ਦਿਖਾਈ ਹੈ, ਜ਼ਮੀਨ ਮੈਨੂੰ ਅਗਲੇ ਨੇ ਪੂਰੀ ਵਾਜਬ ਸਹੀ ਦਿਖਾਈ ਹੈਗੀ, ਸਹੀ ਰੇਟ ਦੱਸਿਆ, ਸਹੀ ਮਾਲਕ ਹੈ, ਲੇਕਿਨ ਮੈਂ ਉਹ ਤੋਂ ਬਾਅਦ ਦੇ ਵਿੱਚ ਜ਼ਮੀਨ ਤੇ ਜਾਣਾ, ਜਾ ਕੇ ਜ਼ਮੀਨ ਤੇ ਜਦੋਂ ਮੈਂ ਗੇੜਾ ਮਾਰਦਾ ਉੱਥੇ ਕਿਸੇ ਵਿਅਕਤੀ ਨੂੰ ਹਾਕ ਮਾਰ ਲੈਣੀ ਆ। ਅੱਵਲ ਤਾਂ ਇੱਕ ਅੱਧਾ ਸਾਡੇ ਕੋਲ ਸਾਈਕਲ ਤੇ ਭੱਜ ਕੇ ਸਕੂਟਰ ਤੇ ਆਉਂਦਾ ਹੁੰਦਾ, ਜਦੀ ਦੱਸਣ ਵੀ ਬਾਈ ਜੀ ਇਹ ਸੌਦਾ ਨਾ ਲਿਓ, ਇਹ ਤਾਂ ਸੌਦਾ ਗਲਤ ਹੈ, ਇਹ ਇਹ ਤਾਂ ਮਤਲਬ ਇਹਦਾ ਤਾਂ ਰੌਲਾ ਹੈ। ਮਤਲਬ ਇੰਨੀ ਗੱਲ ਕਹਿ ਕੇ ਉਹਨਾਂ ਨੇ ਤੁਰ ਜਾਣਾ, ਨਾ ਅਸੀਂ ਉਹਨੂੰ ਜਾਣਦੇ ਹਾਂ, ਨਾ ਸਾਨੂੰ ਉਹ ਇਹ ਦੱਸ ਕੇ ਗਿਆ ਕੀ ਰੌਲਾ ਹੈ। ਜੇ ਉਹਨੂੰ ਦੁਬਾਰਾ ਰਿਪੀਟ ਕਰਕੇ ਤੁਸੀਂ ਇਹ ਗੱਲ ਪੁੱਛ ਲਵੋ, ਲਿਆਓ ਜੀ ਮੈਨੂੰ ਦਿਓ ਕਾਗਜ਼, ਕਿਸ ਹਿਸਾਬ ਨਾਲ ਤੁਸੀਂ ਕਹਿੰਦੇ ਹੋ, ਇਹਦਾ ਮਤਲਬ ਕੀ ਉਹ ਹੈਗਾ, ਜੇ ਉਹਨਾਂ ਦੇ ਵਿੱਚੋਂ ਨੜਿਨਵੇਂ ਪਰਸੈਂਟ ਬੰਦੇ ਤੁਹਾਨੂੰ ਕੋਈ ਜਵਾਬ ਦੇ ਦੇਣ ਤਾਂ ਮੈਂ ਇਸ ਗੱਲ ਦਾ ਨੀਵੇਂ ਥਾਂ ਖੜ ਕੇ ਪਾਣੀ ਪੀਊਂਗਾ। ਉਹਨਾਂ ਨੂੰ ਕੋਈ ਮਤਲਬ ਨਹੀਂ ਹੁੰਦਾ, ਉਹਨਾਂ ਨੇ ਸਿਰਫ ਆਪਦੇ ਗੁਆਂਢੀ ਦੇ, ਸਾਡੇ ਜੱਟਾਂ ਦੇ ਵਿੱਚ, ਜ਼ਿਮੀਂਦਾਰਾਂ ਦੇ ਵਿੱਚ, ਪੇਂਡੂਆਂ ਦੇ ਵਿੱਚ ਸਭ ਤੋਂ ਜ਼ਿਆਦਾ ਮਤਲਬ ਇਹ ਹੈਗੀ ਆ ਕਿ ਅਸੀਂ ਦੂਜੇ ਦੇ ਕੰਮ ਦੇ ਵਿੱਚ ਜਾ ਕੇ ਭਾਨੀ ਜ਼ਰੂਰ ਮਾਰਨੀ ਆ। ਉਹ ਭਾਨੀ ਅਸੀਂ ਸੁਣ ਕੇ ਇਹ ਨਹੀਂ ਦੇਖਣਾ ਕਿ ਕੀ ਹੈ ਕੀ ਨਾ, ਅਸੀਂ ਸਿਰਫ ਉਹਨੇ ਕਿਹਾ ਤੇ ਅਸੀਂ ਮੰਨ ਲਿਆ। ਅਸੀਂ ਕਹਿੰਦਾ ਨਹੀਂ ਯਾਰ ਇਹ ਤਾਂ ਰੌਲੇ ਵਾਲੀ ਜ਼ਮੀਨ ਆ, ਜਾਂ ਉਹਨਾਂ ਨੇ ਕੀ ਕਰਨਾ ਆ ਕੇ ਇਹ ਤਾਂ ਬਾਈ ਜੀ ਦੋ ਬਿਆਨੇ ਲੱਗੇ ਹੋਏ ਨੇ ਜ਼ਮੀਨ ਤੇ, ਬਸ ਇੰਨੀ ਗੱਲ ਸੁਣੀ ਤੇ ਮੈਂ ਨਾਲ ਦੀ ਨਾਲ ਆਪਦੀ ਰਾਏ ਬਦਲੀ, ਨਹੀਂ ਯਾਰ ਇਹਦੇ ਤੇ ਤਾਂ ਦੋ ਬਿਆਨੇ ਲੱਗੇ ਨੇ। ਨਾ ਮੈਂ ਕਿਸੇ ਦੇ ਬਿਆਨੇ ਦੇਖੇ, ਨਾ ਮੈਨੂੰ ਕਿਸੇ ਨੇ ਕੋਈ ਬਿਆਨੇ ਦਿਖਾਏ, ਨਾ ਮੈਨੂੰ ਮਾਲਕ ਦਾ ਪਤਾ, ਨਾ ਮੈਨੂੰ ਬਿਆਨੇ ਵਾਲੇ ਮਾਲਕ ਦਾ ਪਤਾ। ਇੱਕ ਥਰਡ ਪਰਸਨ ਬੰਦਾ ਆ ਕੇ ਕਹਿ ਕੇ ਲਾ ਕੇ ਆਪਦਾ ਕੰਮ ਕਰਕੇ ਉਹ ਤਾਂ ਗਿਆ ਪਾਰ, ਔਰ ਮੈਂ ਆਪਣਾ ਕਰੋੜਾਂ ਰੁਪਈਆਂ ਦਾ ਕਾਰੋਬਾਰ ਸਪੋਜ਼ ਕਰ ਲਓ, ਜਿਸ ਵੀ ਵਿਅਕਤੀ ਨੇ, ਮੇਰਾ ਮਤਲਬ ਕਿ ਜਿਹੜਾ ਵੀ ਵਿਅਕਤੀ ਕਰੋੜਾਂ ਰੁਪਏ ਦੀ ਵਿਚਾਰਾ ਆਪਣੀ ਜਾਇਦਾਦ ਵੇਚ ਕੇ ਆਇਆ ਹੁੰਦਾਗਾ, ਉਹਨੇ ਉਹ ਜ਼ਮੀਨ ਲੈਣੀ ਸੀਗੀ, ਲੇਕਿਨ ਗਾਹਕ ਕੰਨਾਂ ਦਾ ਕੱਚਾ ਹੋਣ ਕਰਕੇ ਉਸੇ ਟਾਈਮ ਉੱਥੋਂ ਹੀ ਚੇਂਜ ਹੋ ਜਾਂਦਾ। ਨਹੀਂ ਯਾਰ ਮਤਲਬ ਇਹ ਤਾਂ ਇਹ ਇਹ ਤਾਂ ਬਾਈ ਉੱਥੇ ਦੱਸਦਾ ਸੀਗਾ ਕਿ ਇਹਦਾ ਤਾਂ ਉਹ ਆ, ਔਰ ਦੁਬਾਰਾ ਕੋਈ ਸੁਣਨ ਨੂੰ ਵੀ ਤਿਆਰ ਨਹੀਂ ਹੁੰਦਾ। ਦੇਖੋ ਤੁਸੀਂ ਕਮਾਲ ਦੀ ਗੱਲ, ਤੁਸੀਂ ਉਹਨੂੰ ਜਿੰਨਾ ਮਰਜ਼ੀ ਕਹਿ ਲਓ ਵੀ ਬਾਈ ਜੀ ਉਹ ਕੋਈ ਬੰਦੇ ਨੇ ਤੁਹਾਨੂੰ ਕੋਈ ਦੱਸੀ ਗੱਲਬਾਤ ਜਾਂ ਉਹਦੇ 'ਚ ਮਤਲਬ ਉਹਨੇ ਕੋਈ ਤੁਹਾਨੂੰ ਬਿਆਨਾ ਦਿਖਾਇਆ ਜਾਂ ਨਹੀਂ, ਨਹੀਂ ਯਾਰ ਉਹ ਕਹਿੰਦਾ ਸੀਗਾ ਬਾਈ ਜੀ ਮਤਲਬ ਇਹ ਇਹ ਨਹੀਂ ਆਪਾਂ ਨੇ ਲੈਣੀ, ਕੋਈ ਹੋਰ ਦਿਖਾ ਦਿਓ। ਮਤਲਬ ਇਸ ਤਰ੍ਹਾਂ ਦੀਆਂ ਨੱਬੇ ਪਰਸੈਂਟ ਕਹਾਣੀਆਂ ਨੇ ਸਾਡੇ ਕੋਲੇ ਦੋਸਤੋ, ਜਿਹੜੇ ਕਿ ਮਤਲਬ ਉਹ ਵਿਅਕਤੀ ਕਹਾਣੀ ਕਰਕੇ ਖਰਾਬ ਕਰਕੇ ਤੁਰ ਜਾਂਦੇ ਨੇ ਜਿਨ੍ਹਾਂ ਦਾ ਕੋਈ ਲਾਗਾ ਦੇਗਾ ਹੀ ਨਹੀਂ ਹੁੰਦਾ। ਔਰ ਬਕਾਇਦਾ ਕਈ ਜ਼ਮੀਨਾਂ ਦੇ ਵਿੱਚ ਦੂਰੋਂ ਦੌੜ ਕੇ ਆਉਣਗੇ ਬੰਦੇ। ਇੱਕ ਹੁਣ ਨਵਾਂ ਟ੍ਰੈਂਡ ਚੱਲਿਆ ਹੋਇਆ, ਜ਼ਮੀਨ ਕਈ ਜ਼ਮੀਨਾਂ ਬਾਈ ਜੀ ਰੁਕ ਜਾਂਦੀਆਂ ਨੇ ਸੇਲ ਇਹੋ ਜਿਹੇ ਮੂਰਖ ਬੰਦਿਆਂ ਕਰਕੇ। ਉਹਦੇ 'ਚ ਜ਼ਿਆਦਾਤਰ ਬੰਦੇ ਕੌਣ ਹੁੰਦੇ ਨੇ? ਐਨ ਆਰ ਆਈਆਂ ਦੀਆਂ ਵਿਚਾਰਿਆਂ ਦੀਆਂ ਜ਼ਮੀਨਾਂ। ਸਪੋਜ਼ ਕਰ ਲਓ ਕਿਸੇ ਐਨ ਆਰ ਆਈ ਨੇ ਮੈਨੂੰ ਭਰੋਸੇ ਤੇ ਠੇਕੇ ਤੇ ਦਿੱਤੀ ਹੋਈ ਆ, ਮੈਨੂੰ ਉਹ ਠੇਕੇ ਤੇ ਠੀਕ ਰੇਟ ਤੇ ਦੇ ਰਿਹਾਗਾ, ਮੈਨੂੰ ਉਹ ਬਾਕੀਆਂ ਨਾਲੋਂ ਪੰਜ ਹਜ਼ਾਰ ਸੱਤ ਹਜ਼ਾਰ ਰੁਪਇਆ ਘੱਟ ਦੇ ਰਿਹਾਗਾ। ਮੈਂ ਉਸੇ ਲਾਲਚ ਦੇ ਮਾਰੇ ਨੇ ਉਸੇ ਆਪਦੇ ਬੰਦੇ ਦਾ ਜਿਹੜਾ ਐਨ ਆਰ ਆਈ ਵਿਚਾਰਾ ਐਡੀ ਦੂਰ ਬੈਠਾਗਾ, ਉਹਦੇ ਨਾਲ ਧੋਖਾ ਸਿਰਫ ਇਸ ਕਰਕੇ ਕਰਨਾ ਕਿ ਮੈਨੂੰ ਜਿਹੜਾ ਇਹ ਪੰਜ ਸੱਤ ਹਜ਼ਾਰ ਰੁਪਇਆ ਸਸਤੀ ਦਿੰਦਾ, ਇਹ ਵੇਚ ਨਾ ਦੇਵੇ, ਜੇ ਕੋਈ ਹੋਰ ਗਾਹਕ ਆ ਗਿਆ ਤਾਂ ਉਹ ਆਪ ਬਾਹੂ ਜਾਂ ਕਿਸੇ ਨੂੰ ਹੋਰ ਦੇ ਦੂਗਾ। ਨਾਲ ਦੀ ਨਾਲ ਅਸੀਂ ਕੀ ਕਰਨਾ ਹੈ, ਉੱਥੇ ਜਾਂ ਤਾਂ ਖੁਦ ਜਾਂ ਥਰਡ ਪਰਸਨ ਬੰਦੇ ਸਕੂਟਰ ਵਾਲੇ ਦੀ ਡਿਊਟੀ ਲਾ ਕੇ ਰੱਖਣੀ ਹੈ। ਜਦੋਂ ਕੋਈ ਪਾਰਟੀ ਆਊਗੀ ਆਉਣ ਸਾਰ ਉਹਨੇ ਮਤਲਬ ਆਹੀ ਭਾਨੀ, ਦੋ ਭਾਨੀਆਂ ਪੱਕੀਆਂ ਨੇ ਜੀ। ਇੱਕ ਤਾਂ ਇਹਦੇ ਬਿਆਨੇ ਦੋ ਹੋਏ ਨੇ ਬਾਈ ਜੀ, ਇਹ ਤਾਂ ਪੰਚਾਇਤੀ ਜ਼ਮੀਨ ਹੈ, ਇਹ ਤਾਂ ਡਿਗਰੀ ਵਾਲੀ ਜ਼ਮੀਨ ਹੈ। ਚਲੋ ਜੀ, ਨਾ ਕੋਈ ਕਿਸੇ ਨੇ ਡਿਗਰੀ ਦਿਖਾਉਣੀ ਹੈ, ਨਾ ਕਿਸੇ ਦੀ ਕੋਈ ਡਿਗਰੀ ਦਾ ਪਤਾ, ਉਹ ਕਹਿ ਕੇ ਨਿਕਲ ਗਿਆ ਤੇ ਪਾਰਟੀ ਨਾਲ ਦੀ ਨਾਲ ਨਹੀਂ ਨਹੀਂ ਬਾਈ ਜੀ ਇਹ ਤਾਂ ਡਿਗਰੀ ਆ। ਦੋ ਪਾਰਟੀਆਂ ਚਾਰ ਪਾਰਟੀਆਂ ਮੋੜਤੀਆਂ, ਉਹ ਗਾਹਾਂ ਫੋਨ ਤੇ ਨਾਲ ਦੀ ਨਾਲ ਅਗਲਿਆਂ ਨੂੰ ਦੱਸ ਦਿੰਦੇ ਨੇ। ਕਿਸੇ ਦੀ ਐਨ ਆਰ ਆਈ ਭਰਾ ਦੀ, ਚਾਹੇ ਕਿਸੇ ਦੀ ਵੀ, ਮੰਨ ਲਓ ਐਨ ਆਰ ਆਈ ਜ਼ਰੂਰੀ ਨਹੀਂ ਕੋਈ ਹੋ ਸਕਦਾ ਚੰਡੀਗੜ੍ਹ ਮੋਹਾਲੀ ਹਰਿਆਣੇ 'ਚ ਬੈਠਾ ਹੋਵੇ ਜਿਹਨੇ ਜ਼ਮੀਨ ਲਈ ਹੋਈ ਆ, ਉਹਨੂੰ ਉਹੀ ਬੰਦਾ ਖਰਾਬ ਕਰੀ ਜਾ ਰਿਹਾ ਜਿਹੜਾ ਬੰਦਾ ਉਹਦੀ ਜ਼ਮੀਨ ਠੇਕੇ ਤੇ ਵਾਹੁੰਦਾ ਔਰ ਉਹ ਵਿਚਾਰਾ ਉਹਨੂੰ ਸਸਤੀ ਦੇ ਰਿਹਾ ਤੇ ਉਹ ਉਸੇ ਸਸਤੀ ਲੈਣ ਦੇ ਵਿੱਚ ਉਹ ਜ਼ਮੀਨ ਨੂੰ ਉਹਦੀ ਨੂੰ ਡਿਗਰੀ ਵਾਲੀ ਬਣਾ ਦਿੰਦਾ। ਇਹ ਨੱਬੇ ਪਰਸੈਂਟ ਕਹਾਣੀਆਂ ਨੇ ਵੀਰੋ। ਦੇਖੋ, ਕੋਈ ਮੈਨੂੰ ਤੁਸੀਂ ਫੋਨ ਕਰਕੇ ਦੱਸ ਦਿਓ, ਜੇ ਇਹਦੇ 'ਚ ਕੋਈ ਇੱਕ ਜ਼ੀਰੋ ਪਰਸੈਂਟ ਵੀ ਗਲਤ ਹੋਵੇ ਤਾਂ ਮੈਨੂੰ ਤੁਸੀਂ ਨੀਵੇਂ ਥਾਂ ਖੜਾ ਲਿਓ। ਮਤਲਬ ਇਹ ਚੀਜ਼ਾਂ ਨੇ ਜਿਹੜੀਆਂ ਨਵੇਂ ਸਾਲ ਦਾ ਫੇਰ ਹੀ ਆਪਾਂ ਨੂੰ ਨਵਾਂ ਸਾਲ ਮੰਨਾਂਗੇ ਜੇ ਇਹੋ ਜਿਹੀਆਂ ਗੱਲਾਂ ਆਪਦੇ ਜੀਵਨ ਦੇ ਵਿੱਚੋਂ ਕੱਢਾਂਗੇ ਆਪਾਂ। ਮੇਰੇ ਕੋਲੇ ਹੁਣ ਮੈਂ ਅੱਜ ਬਾਈ ਜੀ ਮਾਛੀਵਾੜੇ ਨਵਾਂ ਸ਼ਹਿਰ ਚੱਲਿਆਂਗਾ, ਵੀਰਾਂ ਨੂੰ ਜ਼ਮੀਨ ਦੇਣੀ ਆ ਤੇ ਪੰਜਾਹ ਕਿੱਲੇ ਜ਼ਮੀਨ ਦੇਣੀ ਆ। ਜ਼ਮੀਨ ਪਸੰਦ ਹੀ ਆ, ਤਕਰੀਬਨ ਸਾਡਾ ਮਤਲਬ ਸੌਦਾ ਅੱਜ ਤੈਅ ਕੀਤਾ ਪਿਆਗਾ, ਅੱਜ ਅਸੀਂ ਉਹਦਾ ਸੌਦਾ ਕਰਾਵਾਂਗੇ। ਨਾਲੇ ਜਿਹੜੇ ਰੇਟ ਸਸਤੇ ਰੇਟ ਸਸਤੇ ਕਰਦੇ ਨੇ ਨਾ, ਆ ਮੈਂ ਤੁਹਾਨੂੰ ਕੋਈ ਨਾ ਹੁਣ ਦੇਖਿਆ ਕਰੂੰ ਕੋਸ਼ਿਸ਼ ਪੁੱਛ ਕੇ ਨਾ, ਜੇ ਦੋਨੇ ਮਾਲਕ ਸਹੀ ਹੋਣਗੇ ਉਹਦੀ ਸੌਦੇ ਦੀ ਹੀ ਤੁਹਾਨੂੰ ਵੀਡੀਓ ਪਾ ਦਿਆ ਕਰਾਂਗੇ ਭਾਈ ਕਿਸ ਰੇਟ ਨੂੰ ਸੌਦਾ ਹੁੰਦਾ, ਫਿਰ ਤੁਹਾਨੂੰ ਪਤਾ ਲੱਗ ਜੂਗਾ ਵੀ ਰੇਟ ਸਸਤੇ ਹੁੰਦੇ ਨੇ ਕਿ ਮਹਿੰਗੇ ਹੁੰਦੇ ਨੇ। ਯਾਨੀ ਮੇਰਾ ਕਹਿਣ ਦਾ ਭਾਵ ਅਸਲੀਅਤ ਨੂੰ ਪਹਿਚਾਨੋ, ਇਸ ਤਰ੍ਹਾਂ ਦੀਆਂ ਗੱਲਾਂ ਦੇ ਵਿੱਚ ਆ ਕੇ ਆਪਣਾ ਕੰਮ ਆਪਣਾ ਘਰ ਖਰਾਬ ਨਾ ਕਰੋ ਵੀਰੋ। ਜਿਹਦੀਆਂ ਪ੍ਰਾਪਰਟੀਆਂ ਵਿਚਾਰਿਆਂ ਦੀਆਂ ਵਿਕੀਆਂ ਹੋਈਆਂ ਨੇ, ਮੈਂ ਤੁਹਾਡੇ ਪੱਖ ਦੀ ਗੱਲ ਕਰ ਰਿਹਾ ਦੋਸਤੋ, ਜਿਹੜੇ ਤੁਸੀਂ ਜ਼ਮੀਨ ਲੈਣ ਵਾਲੇ ਹੋ ਤੇ ਨਾਲ ਵੇਚਣ ਵਾਲਿਆਂ ਨੂੰ ਮੈਂ ਇਹ ਬੇਨਤੀ ਕਰਦਾ, ਆਪਣੇ ਜਿਹੜੇ ਵੀ ਮਤਲਬ ਇਹ ਨਾ ਸਮਝੋ ਵੀ ਮੈਂ ਸਾਰੇ ਠੇਕੇਦਾਰਾਂ ਨੂੰ ਮਾੜਿਆ ਕਹਿਣਾ, ਮਤਲਬ ਕੁਛ ਹੈਗੇ ਨੇ ਜਿਹੜੇ ਕਿ ਪੱਕੀ ਗੱਲ ਹੈ ਇਹ, ਇਹਦੇ 'ਚ ਦੋ ਰਾਵਾਂ ਨਹੀਂ ਹੈਗੀਆਂ ਕਿ ਉਹ ਆਪਣੀ ਠੇਕੇ ਤੇ ਵਾਹੁਣ ਵਾਲਾ ਬੰਦਾ ਹੀ ਠੇਕੇ ਆਪਣੇ ਆਪਦੀ ਜ਼ਮੀਨ ਦੀ ਭਾਨੀ ਮਾਰੀ ਜਾ ਰਿਹਾ। ਤੇ ਇਸ ਤਰ੍ਹਾਂ ਦੀਆਂ ਕਹਾਣੀਆਂ ਅਨੇਕਾਂ ਨੇਗੀਆਂ, ਪਰ ਜੇ ਤੁਸੀਂ ਇਸ ਤਰ੍ਹਾਂ ਦੀਆਂ ਗੱਲਾਂ ਚੋਂ ਬਾਹਰ ਆਓਗੇ, ਜੋ ਚੀਜ਼ ਤੁਹਾਨੂੰ ਸਹੀ ਲੱਗੀ ਉਹ ਸੌਦਾ ਲਵੋ, ਜਿਹੜਾ ਵਿਅਕਤੀ ਤੁਹਾਡੇ ਨਾਲ ਸਹੀ ਵਰਤ ਰਿਹਾਗਾ ਤੁਸੀਂ ਉਹਦੇ ਨਾਲ ਕੰਮ ਕਰੋ, ਕਿਸੇ ਦੇ ਕਹਿਣ ਦੇ ਉੱਤੇ ਕਿਸੇ ਵਿਅਕਤੀ ਪ੍ਰਤੀ ਆਪਣੀ ਰਾਏ ਨਾ ਚੇਂਜ ਕਰੋ। ਅਗਰ ਤੁਸੀਂ ਇਹੀ ਕੁਝ ਕਰਦੇ ਰਹੋਗੇ ਤੇ ਮੈਂ ਤੁਹਾਨੂੰ ਜਿਹੜੀ ਗੱਲ ਕਹਿਣ ਲੱਗਿਆ ਸੀ, ਮਤਲਬ ਅਸੀਂ ਅੱਜ ਜਿਹੜਾ ਸੌਦਾ ਕਰਨ ਚੱਲੇ ਆ, ਵੀਰ ਵਿਚਾਰੇ ਮੇਰੇ ਥੱਕੇ ਪਏ ਨੇ, ਕਹਿੰਦੇ ਸੀ ਬਾਈ ਜੀ ਸਾਡੀ ਬੱਸ ਹੋਈ ਪਈ ਆ, ਅਸੀਂ ਇੰਨੇ ਚਿਰ ਦੇ ਭੱਜੇ ਫਿਰ ਰਹੇ ਆ ਵੀ ਮਤਲਬ ਹੁਣ ਸਾਡੀ ਨਾ ਹੋ ਗਈ। ਯਾਨੀ ਕਹਿਣ ਦਾ ਭਾਵ ਉਹ ਵਿਚਾਰੇ ਇਸੇ ਤਰ੍ਹਾਂ ਹੀ ਆ ਨਾ ਫਿਰ ਵੀ ਮਤਲਬ ਕਦੇ ਕਿਸੇ ਨੇ ਉਹ ਕਰਤਾ, ਕਦੇ ਕਿਸੇ ਨੇ ਉਹ ਕਰਤਾ। ਇਹ ਚੀਜ਼ਾਂ ਦੋਸਤੋ ਅਸੀਂ ਤਾਂ ਕਰਕੇ ਕਹਿੰਦੇ, ਸਾਡੇ ਨਾਲ ਤਾਂ ਦੇਖੋ ਉਦਾਹਰਨਾਂ ਨੇ ਉੱਨੀ ਸੌ ਨੱਬੇ ਪਚਾਨਵੇਂ ਤੋਂ ਕੋਈ ਛੋਟਾ ਥੋੜਾ ਸਮਾਂ ਨਹੀਂ ਹੈਗਾ, ਤੀਹ ਪੈਂਤੀ ਚਾਲੀ ਸਾਲ ਹੋ ਗਏ ਮਤਲਬ ਇਹ ਚੀਜ਼ਾਂ ਦੇਖਦਿਆਂ ਨੂੰ। ਜਿਹੜੀਆਂ ਉਦਾਹਰਨਾਂ ਸਾਡੇ ਸਾਹਮਣੇ ਆਉਂਦੀਆਂ ਨੇ ਉਹ ਤੁਹਾਡੇ ਨਾਲ ਸਾਂਝੀਆਂ ਕਰ ਦਈਦੀਆਂ ਨੇ। ਇਹ ਨਾ ਸਮਝੋ ਵੀ ਕਬਨੀ ਮੈਂ ਕੋਈ ਆਪਦੇ ਬਾਰੇ ਕਿਸੇ ਗੱਲ ਬਾਰੇ ਗੱਲ ਕਰ ਰਿਹਾ, ਮੈਂ ਸਿਰਫ ਇਹ ਹਰ ਇੱਕ ਆਪਦਾ ਤਾਂ ਮੈਂ ਤਾਂ ਜ਼ਿਕਰ ਕਰਦਾ ਹੁੰਦਾ ਵੀ ਜਾਣੀ ਮੈਂ ਤੁਹਾਡੀ ਜਗ੍ਹਾ ਤੇ ਕਿਤੇ ਖੜ ਜਾਂਦਾ, ਕਿਤੇ ਵੇਚਣ ਵਾਲੇ ਦੀ ਜਗ੍ਹਾ ਤੇ ਖੜ ਕੇ ਆਪਦੇ ਆਪ ਨੂੰ ਮੈਂ ਕਹਿ ਦਿੰਦਾ, ਕਿਤੇ ਖਰੀਦਣ ਵਾਲੀ ਜਗ੍ਹਾ ਤੇ ਮੈਂ ਖੜ ਕੇ ਆਪਦੇ ਆਪ ਨੂੰ ਮੈਂ ਕਹਿ ਦਿੰਦਾ। ਹੋਰ ਕੋਈ ਇਹ ਨਹੀਂ ਹੁੰਦਾ ਕਿ ਵਾਕਈ ਕੋਈ ਮੇਰੇ ਬਾਰੇ ਰਾਏ ਕਰ ਰਿਹਾ ਹੈਗਾ। ਇਹ ਇਹ ਸਿਰਫ ਮੈਂ ਤੁਹਾਡੀ ਤਰਫੋਂ ਖੜ ਕੇ ਵੀਡੀਓ ਦੇ ਵਿੱਚ ਗੱਲ ਕਰਨ ਦੀ ਕੋਸ਼ਿਸ਼ ਕਰਦਾ ਨਾ। ਸੋ ਵੀਡੀਓ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਬਾਕੀ ਅਗਰ ਤੁਹਾਨੂੰ ਇਹ ਗੱਲ ਸਹੀ ਲੱਗੀ ਆ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਨਾਲ ਦੀ ਨਾਲ ਕਮੈਂਟ ਕਰਕੇ ਕੋਈ ਮੇਰਾ ਵੀਰ ਇਹ ਵੀ ਜ਼ਰੂਰ ਦੱਸਿਓ ਕਿ ਹਾਂ, ਸਾਡੇ ਨਾਲ ਫਲਾਨੇ ਸ਼ਹਿਰ ਦੇ ਵਿੱਚ, ਫਲਾਨੇ ਪਿੰਡ ਦੇ ਵਿੱਚ ਇਹ ਘਟਨਾ ਵਾਪਰੀ ਸੀ, ਤਾਂ ਕਿ ਆਪਾਂ ਨੂੰ ਅਸਲੀਅਤ ਸਾਹਮਣੇ ਆ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।